ਭਾਜੀ 8:00 ਵੱਜੀ ਸਰਬਤ ਜਾਈਓ ਤਾਂ ਸੀਟ ਤੇ ਵੱਜਾ ਉਹ ਭਾਈ ਸਾਹਿਬ ਜਿਹੜਾ ਰੋਡ ਤੋਂ ਚੜਦਾ ਉਹ ਰੋਕਦਾ ਹੁੰਦਾ ਬਾਕੀ ਜਿਹੜਾ ਮੇਨ ਤੇ ਆਉਂਦਾ ਉਹ ਰੁਕਦਾ ਹੁੰਦਾ ਕਿ ਖੜੇ ਰਹਿ ਗੱਡੀ ਦਾ ਤੁਰੀਆ ਇਹ ਜਿਹੜਾ ਇੱਕ ਤਾਂ ਗੱਡੀ ਸਿੱਧੀ ਨਹੀਂ ਹੁੰਦੀ ਇੱਕ ਜਿਹੜਾ ਰੋਡ ਤੇ ਜੜਾਉਂਦਾ ਇਹਨੂੰ ਅਸਲ ਜਿਹੜਾ ਰੋਡ ਆ ਉਹ ਚੱਲਦਾ ਜਿਹੜਾ ਬੰਦਾ ਸਾਈਡ ਤੇ ਉਹ ਦੇਖ ਕੇ ਲੰਘਣਾ ਚਾਹੀਦਾ ਉਹ ਦੂਜੇ ਨੂੰ ਦੇਖ ਕੇ ਲੰਘਣਾ ਨਾ ਇਹਦਾ ਮੇਨ ਰੋਡ ਆ ਗਿਆ ਮੇਨ ਰੋਡ ਆ ਇਹ ਫੇਰ ਆਏ ਦੱਸ ਭਰੀ ਗੱਡੀ ਆ ਇੱਕ ਇਹਨਾਂ ਬ੍ਰੇਕਾਂ ਮਾਰੀਆਂ ਆਹਦੇ ਨਾਲ ਦਾ ਬੁੜੀ ਦੇ ਸੱਟ ਵੱਜ ਗਈ ਹਾਂ ਮਾਦਾ ਬਣਾਦਾ ਹੁੰਦਾ ਜਿੱਥੇ ਢੜਦਾਨਾ ਇੱਕ ਰਾਈਟਰ ਮੂਰੇ ਪਾਸੇ ਦਾ ਵੀ ਸਾਰੇ ਦਾ ਵੀ ਨਾ ਉਹ ਵੀ ਰਾਈਟਰ ਮੂਰੇ ਇਹ ਕਹਾਂ ਬੱਸ ਸਪੀਡ ਤੇ ਆਉਂਦੀ ਆ ਬੱਸ ਸਪੀਡ ਤੇ ਆਉਂਦੀ ਹੁੰਦੀ ਤਾਂ ਬਾਲਾ ਕੋ ਭਾਂਦੀ ਸਪੀਡ ਤੇ ਨਹੀਂ ਕਹਿੰਦਾ ਯਾਰ ਬੱਸ ਖੜੀ ਖੜੀ ਜੇ ਨਾ ਸਵਾਰੀ ਲਾ ਰਹੀ ਤੇਰੇ ਸਵਾਰ ਗਿਆ ਕੋਈ ਗੱਲ ਨਹੀਂ ਮੈਂ ਮਾਰ ਰਹੀਆਂ ਦਾ ਫਰੋ ਮਗਰ ਨਾ ਹੋ ਸਵਾਰ ਗਿਆ ਉਹਨਾਂ ਦੀ ਬਾਲਾ ਖੜੀ ਜੇ ਨਾ ਸਵਾਰੀਆਂ ਦਾ ਮਗਰ ਲਾ ਕੇ ਯਾਰ ਗੱਡੀ ਦਾ ਮਾਮਾ ਨਹੀਂ ਆ 50 ਸਵਾਰੀਆਂ ਝੂਠ ਬੋਲਦੀਆਂ ਸੀ ਝੂਠ ਬੋਲ ਸਾਜੀ ਮੈਂ ਮਾਏਗਾ ਅੱਜ ਦਿਨ ਮੈਂ ਗੱਲ ਤਾਂ ਹੋਣਾ ਮਾਈ ਦੇ 6 ਬਚ ਗਈ ਉਹਦਾ ਉਹਦਾ ਕੀ ਹੱਲ ਛੋਟੇ ਛੋਟੇ ਖੜੀਆਂ ਠੋਕ ਠੋਕੜੀ ਖੜੀਆਂ ਗੱਡੀ ਦਾ ਜੇ ਜੇ ਸਾਡੀ ਗੱਡੀ ਵਿੱਚ ਬੰਦੀਆ ਤੂੰ ਤਾਂ ਗੱਡੀ ਖੋਲੀ ਕਿੱਥੇ ਦੇਖ ਲੈ ਜਿਆਦਾ ਤੇਰੇ ਮਗਰ ਲਿਆ ਕੇ ਮਾਰਿਆ ਸੀ ਵੀ ਆਹ ਬਈ ਬੱਸ ਮਗਰ ਮਾਰੀ ਆ ਵੀ ਮੈਂ ਮੋੜਦਾ ਸੀ ਭਾਈ ਮੋੜੀ ਜਾਂਦਾ ਮੇਰਾ ਤੂੰ ਹੁਣ ਹੱਥ ਚਾਏ ਦਾ ਵੱਡਾ ਵਧਾਈ ਬੈਠਾ ਮੂਰੇ ਆ ਸੀ ਇਹਦਾ ਦੱਸਦੀ ਗੱਲ ਤੂੰ ਆਹ ਮੈਨੂੰ ਫੜੀ ਪੜੂ ਬਪਲਾ ਵੀਰੇ ਉਹ ਗੱਡੀ ਭਰਾੜ ਗੋਡੀ ਆ ਭਰਾ ਵੇ ਬੇਰੀ ਦਵਾ ਲੋ ਓਏ ਟਿਕਾ ਡੁਕਾ ਉਦੋਂ ਦੁਬਾਰੇ ਜਾ ਹਣ ਦੋ ਜਰ ਬਾਜੀ ਅੱਟ ਵਜੇ ਜ਼ਰਬਤ ਜਾਈਓ ਚ ਸੀਟ ਤੇ ਬੱਜਾ ਹੂੰ ਗਲਤੀ ਵਿੱਚ ਬੇਗਿਰੀਆ ਪੈਟਰੋਲ ਵਾਲੇ ਨੇ ਹੋਰ ਹਾਂ ਇਹ ਤਾਂ ਉੱਧਰ ਖੜਾ ਖੜਾ ਹੀ ਜਾਂਦਾ ਇਹ ਤਾਂ ਸਾਡੀ ਲੋਟ ਆਉਂਦੇ ਨੇ ਇਹਨਾਂ ਨੇ ਮਾਰਿਆ ਤਾਂ ਹੱਕ ਤੇ ਖੜਨੂਗਾ ਠੀਕ ਆ ਹੱਕੇ ਦੱਸ ਦਿਓ ਹਾਂਜੀ ਸਤਿ ਸ੍ਰੀ ਅਕਾਲ ਦੋਸਤੋ ਜਿਵੇਂ ਤੁਸੀਂ ਇਹ ਵੀਡੀਓ ਸਾਰੀ ਦੇਖ ਲਈ ਹੋਗੀ ਤੇ ਇਹਦੇ ਵਿੱਚ ਹੁਣ ਸਰਕਾਰੀ ਬੱਸ ਹੈ ਸਰਕਾਰੀ ਡਰਾਈਵਰ ਨੇ ਤੇ ਉਸ ਤੋਂ ਇੱਧਰ ਸਰਕਾਰੀ ਕਰਮਚਾਰੀ ਲੱਗੇ ਹੋਏ ਨੇ ਟਰੈਕਟਰ ਤੇ ਲੋਡਰ ਦੇ ਨਾਲ ਮਿੱਟੀ ਸੜਕਾਂ ਦੇ ਲੱਭੋ ਚੱਕ ਰਹੇ ਨੇ ਤੇ ਉਧਰੋਂ ਸਰਕਾਰੀ ਬੱਸ ਵੱਡੇ ਰੋਡ ਤੋਂ ਆ ਰਹੀ ਆ। ਕਿਹਦੀ ਟੱਕਰ ਹੋ ਗਿਆ। ਭਾਈ ਹੋਈ ਜਾਦੀ ਆ ਬੱਸ ਤੇ ਇਹ ਆਪਣਾ ਕੰਮ ਕੰਟੀਨਿਊ ਕਰੀ ਜਾ ਰਹੇ ਨੇ। ਇਹਨਾਂ ਨੇ ਮਿੱਟੀ ਦਾ ਲੋਡਰ ਖਾਲੀ ਕਰਕੇ ਅੱਗੇ ਹੋ ਕੇ ਟਰੈਕਟਰ ਥੋੜਾ ਜਿਹਾ ਅੱਗੇ ਕਰਿਆ ਹੋਇਆ ਸੀਗਾ ਤੇ ਲੋਡਰ ਉੱਪਰ ਚੱਕਿਆ ਹੋਇਆ ਸੀ ਜਦੋਂ ਉਹ ਲੋਡਰ ਪਿੱਛੇ ਕਰਨ ਲੱਗੇ ਉਧਰੋਂ ਬੱਸ ਟੱਕਰੀ ਹੋਈ ਆਈ ਸੀ ਤੇ ਬੱਸ ਨੇ ਨਾ ਸਾਈਡ ਲਾ ਗਈ ਬੱਸ ਦੀ ਲੋਡਰ ਨਾਲ ਤੇ ਉਸ ਤੋਂ ਬਾਅਦ ਉਹ ਉੱtre ਸਵਾਰੀਆਂ ਲਾਹਤੀਆਂ ਸਾਰੀਆਂ ਤੇ ਲੋਡਰ ਵਾਲੇ ਜੇ ਗਲਤੀ ਕੱਢਣ ਲੱਗੇ ਵੀ ਤੂੰ ਲਿਆ ਕੇ ਵਿੱਚ ਮੇਰੇ